ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦੇ ਵਿੱਚੋਂ, ਉਸੇ ਘਰ ਚੋਂ ਜਿੱਥੋਂ ਵਾਰ-ਵਾਰ ਵੀਡੀਓ ਬਣਾਈ ਦੀ ਹੈ ਤੇ ਹਰ ਵਾਰ ਤੁਹਾਨੂੰ ਨਗੀਨੇ ਦਿਖਾਈ ਦੇ ਆ। ਬਹੁਤ ਸੋਹਣੀਆਂ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਕਾਫੀ ਸਾਰੇ ਨਗ ਇਸ ਟਾਈਮ ਵਿਕਰੀ ਵਾਲੇ ਮੌਜੂਦ ਹੈ। ਖਾਸ ਗੱਲ ਆ ਦੋਸਤੋ ਵੀ ਪੰਜ ਗਾਵਾਂ ਸੂਈਆਂ ਸਵਾਈਆਂ ਤੇ ਪੰਜਾਂ ਚੋਂ ਚਾਰਾਂ ਨਾਲ ਬੱਚੇ ਵੀ ਵੱਛੀਆਂ ਹੈ। ਮਤਲਬ ਗਾਂ ਤੁਸੀਂ ਚੰਗੀ ਖਰੀਦੋਗੇ ਤੇ ਨਾਲ ਬੱਚਾ ਵੀ ਤੁਹਾਨੂੰ ਓਨਾ ਹੀ ਚੰਗਾ ਮਿਲ ਜਾਣਾ। ਦੋ ਨਗ ਹੋ ਜਾਂਦੇ ਆ ਜੇ ਗਾਂ ਦੇ ਨਾਲ ਬੱਚਾ ਵੱਛੀ ਹੋਵੇ, ਤੇ ਵੱਛੀਆਂ ਵੀ ਸੋਹਣੀਆਂ ਤੁਹਾਨੂੰ ਨਾਲ ਦਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਆ ਕੇ ਕਰੋਗੇ। ਨੰਬਰ ਸਿੱਧਾ ਸਕਰੀਨ ਉੱਤੇ ਚੱਲੂਗਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ ਦੋਸਤੋ। ਲਾਸਟ ਉੱਤੇ ਐਚ ਐਫ ਬੜੀ ਟੌਪ ਦੀ ਦਿਖਾਊਂਗਾ, ਪਰ ਸ਼ੁਰੂਆਤ ਨਗੀਨਾ ਹੀ ਹੈ, ਜਰਸੀ ਵੱਛੀ ਵਾਲੀ ਵੈੜ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ ਬਾਈ, ਅੱਜ ਸਾਰੀਆਂ ਗਾਵਾਂ ਦਿਖਾਵਾਂਗੇ, ਸ਼ੁਰੂਆਤ ਜਰਸੀ ਤੋਂ ਕਰਦੇ ਹਾਂ।
ਜੀ ਵੱਡੇ ਵੀਰੇ।
ਕੀ ਡਿਟੇਲ ਹੈ ਇਹਦੀ?
ਜਗਜੀਤ ਵੀਰੇ, ਦੂਜਾ ਸੂਆ, ਪਰਸੋਂ ਸੂਈ ਆ, ਜੇਰ ਦੀ ਗਾਰੰਟੀ ਆਪਣੇ ਘਰ ਦੀ, ਅਠਾਰਾਂ ਉੱਨੀ ਕਿਲੋ ਦੁੱਧ ਹੋਊ, ਵੱਛੀ ਨੂੰ ਇਹਨੇ ਜਨਮ ਦਿੱਤਾ, ਸਾਰੀ ਤਿੰਨ ਚਾਰ ਪੀੜ੍ਹੀਆਂ ਦਾ ਡਾਟਾ ਮਿਲ ਜੂ।
ਹੂੰ ਹੂੰ ਹੂੰ
ਤੇਈ ਚੌਵੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਬੜੇ ਆਰਾਮਦਾਰੀ ਨਾਲ ਐਤਕੀ ਅਠਾਈ ਉਨੱਤੀ ਕਿਲੋ ਦੁੱਧ ਦੇ ਦੂ।
ਡਿਮਾਂਡ ਕੀ ਰਹਿਣੀ ਹੈ ਜੀ?
ਮੁੱਲ ਜਗਜੀਤ ਵੀਰੇ ਜਿਹੜਾ ਮਰਜ਼ੀ ਕਰ ਲਈਏ, ਇਕੱਲੀ ਛੋੜ ਕਰਨੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੀ।
ਠੀਕ ਹੈ। ਸੋ ਦੋਸਤੋ, ਬੱਚਾ ਵੀ ਨਾਲ ਵੱਛੀ ਤੇ ਇੱਕ ਲੱਖ ਪੈਂਹਠ ਹਜ਼ਾਰ ਚ ਤੁਹਾਨੂੰ ਇਹ ਵੈੜ ਮਿਲ ਜਾਣੀ।
ਬੱਚੇ ਤੇ ਵੀ ਕੈਮਰਾ ਮਰਵਾਇਓ, ਬਹੁਤ ਏ ਕਲਾਸ ਜਾਨਵਰ ਨੂੰ ਇਹਨੇ ਜਨਮ ਦਿੱਤਾ। ਜਿਵੇਂ ਬੰਦੇ ਭਰਾ ਵਿੱਚ ਦੋਨੇ ਚੀਜ਼ਾਂ ਪੂਰੀਆਂ ਹੁੰਦੀਆਂ, ਨਾਲ ਬੱਚਾ ਵੀ ਆ ਜਾਊਗਾ ਤੇ ਵੈੜ ਵੀ ਬਹੁਤ ਵਧੀਆ ਜਾਨਵਰ ਆ।
ਹੂੰ ਸਹੀ ਹੈ। ਦੇਖੋ ਵੱਛੀ ਦੱਸੋ ਨਾਲ ਇਹਦੇ ਆ ਖੋਲੀ ਬਾਈ ਨੂੰ ਤੋਰ ਕੇ।
ਤੋਰ ਦੇ।
ਸੋ ਪਹਿਲੇ ਨੰਬਰ ਤੇ ਦੂਜਾ ਸੂਆ ਜਰਸੀ ਵੈੜ ਦੋਸਤੋ, ਪਿਓਰ ਜਰਸੀ ਤੇ ਬੱਚਾ ਵੀ ਨਾਲ ਵੱਛੀ। ਸੋ ਦੋ ਨਾਗ ਵੱਛੀ ਵੀ ਤੁਸੀਂ ਸਾਹਮਣੇ ਦੇਖੋ, ਛੋਟਾ ਛੋਟਾ ਕੰਨ। ਇਹ ਜਰਸੀ ਵੈੜ, ਇਹਦੇ ਪੁੜਿਆਂ ਦੀ ਚੌੜਾਈ ਤੁਸੀਂ ਨੋਟ ਕਰ ਲਿਓ, ਘੱਟ ਹੋਊਗੀ ਜਰਸੀਆਂ ਦੇ ਵਿੱਚ ਇਦਾਂ ਦਾ ਸਟਰਕਚਰ ਜਿਹੜਾ ਉਹ। ਹਵਾਨਾ ਫਿਟਿੰਗ ਵਾਲਾ, ਅੱਗੋਂ ਪਿੱਛੋਂ ਚੰਗਾ ਦੀਂਦਾ। ਮੋੜ ਲੈ ਬਈ ਤੈਨੂੰ। ਰੰਗ ਸੋਹਣਾ ਦੋਸਤੋ ਵੈੜ ਦਾ। ਇੱਕ ਲੱਖ ਤੇ ਪੈਂਹਠ ਹਜ਼ਾਰ ਇਹਦੀ ਡਿਮਾਂਡ ਹੈ ਤੇ ਵੱਛੀ ਵਾਲੀ ਇਹ ਜਰਸੀ ਗਾਂ।
ਵੇਨਸ ਦੇਖ ਜਗਜੀਤ ਵੀਰੇ, ਸਾਰੇ ਚੱਡੇ ਤੇ ਕਿੱਦਾਂ ਦੀਆਂ ਲੱਗੀਆਂ ਹੋਈਆਂ, ਹਜੇ ਤਾਂ ਸਵੈਲਿੰਗ ਆ, ਤੀਜਾ ਹੀ ਡੰਗ ਆ ਇਹਨੂੰ ਸੂਈ ਨੂੰ ਕਲੀਅਰ।
ਹੂੰ ਠੀਕ ਹੈ।
ਅੱਜ ਜਦੋਂ ਇਹਨੇ ਆਪਦੇ ਪੀਕ ਫੜਨਾ ਤੇ ਇੰਨੀ ਇੰਨੀ ਮੋਟੀ ਇਹਦੇ ਨਾਲ ਅਡਰ ਤੋਂ ਬਣਾਵਟ ਬਾਹਰ ਦੇ।
ਹੂੰ ਸੋਹਣੀ ਵੈੜ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਚ ਐਚ ਐਫ ਦੋ ਨੰਬਰ ਤੇ ਬਾਈ, ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ, ਪਹਿਲਾ ਸੂਆ, ਚਾਰ ਦੰਦ ਵੱਛੀ ਆ, ਕੱਲ ਆਈ ਆ ਆਪਣੇ ਕੋਲੇ।
ਹੂੰ
ਮਾਲਕਾਂ ਦੇ ਦੱਸਣ ਮੁਤਾਬਕ ਵੀਹ ਇੱਕੀ ਕਿਲੋ ਦੁੱਧ ਸੀ, ਯਾਨੀ ਓਪਰਾ ਓਪਰਾ ਕਰ ਗਈ ਆਪਣੇ ਕੋਲੇ ਅਠਾਰਾਂ ਕੁ ਕਿਲੋ ਉਹਦਾ ਐਵਰੇਜ ਇਹਦੀ ਆਈ ਆ।
ਠੀਕ ਹੈ।
ਦੁੱਧ ਦੇ ਨਾਂ ਵਾਲਾ ਦਊਗੀ ਬਾਈ ਅਠਾਈ ਉਨੱਤੀ ਕਿਲੋ, ਅਠਾਈ ਕੁ ਕਿਲੋ ਵੱਛੇ ਨੂੰ ਇਹਨੇ ਜਨਮ ਦਿੱਤਾ, ਉਹ ਬੈਠਾ ਵਾ।
ਹੂੰ ਹੂੰ
ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ। ਬਹੁਤ ਜ਼ਿਆਦਾ ਵਧੀਆ ਜਾਨਵਰ ਆ, ਤੀਹ ਕਿਲੋ ਦੁੱਧ ਬੜੀ ਆਰਾਮਦਾਰੀ ਦੀ ਦੇ ਦੂ ਤੇ ਸਾਈਜ਼ ਪਰਫੈਕਟ ਆ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਪਹਿਲਣ ਵੈੜ, ਇਹ ਇਕੱਲੀ ਵੱਛੇ ਵਾਲੀ ਹੈ, ਬਾਕੀ ਸਾਰੀਆਂ ਨਾਲ ਬੱਚੇ ਵੱਛੀਆਂ। ਇੱਕ ਲੱਖ ਤੇ ਤੀਹ ਹਜ਼ਾਰ ਦੀ ਪਹਿਲਣ ਵੈੜ।
ਢਾਂਚਾ ਇਹਦਾ ਵੀ ਸੋਹਣਾ, ਹਵਾਨਾ ਫਿਕਸ ਜਿਹਾ, ਬਾਕੀ ਸਾਹਮਣੇ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਾਈ, ਇਹਨੇ ਵੱਛੇ ਨੂੰ ਜਨਮ ਦਿੱਤਾ। ਬਾਕੀ ਸਾਰੀਆਂ ਹੀ ਗਾਵਾਂ ਇਦੋਂ ਅਗਲੀਆਂ ਜਿਹੜੀਆਂ ਤੁਹਾਨੂੰ ਦਿਖਾਊਂਗਾ ਉਹ ਵੱਛੀਆਂ ਵਾਲੀਆਂ, ਪਰ ਕਈ ਵਾਰਾਂ ਕਿਸੇ ਭਰਾ ਨੇ ਘੱਟ ਪੇਮੈਂਟ ਲਾਉਣੀ ਹੁੰਦੀ ਆ ਤਾਂ ਉਹਦੇ ਵਾਸਤੇ ਗਾਂ ਵਧੀਆ ਰਹੂ। ਬਰੀਡ ਕੁਆਲਿਟੀ ਇਹਦੀ ਚੰਗੀ ਹੈ, ਥਣ ਸਿੱਧੇ ਆ ਥੱਲੇ ਨੂੰ ਬਿਲਕੁਲ। ਇੱਕ ਲੱਖ ਤੇ ਤੀਹ ਹਜ਼ਾਰ ਇਹਦੀ ਡਿਮਾਂਡ। ਇਹ ਤੋਂ ਅੱਗੇ ਕੁਛ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ ਬਾਈ। ਤਿੰਨ ਨੰਬਰ ਤੇ ਜਿਹੜੀ ਗੱਲ।
ਜਗਜੀਤ ਵੀਰੇ, ਪਲੂਣ ਵੱਛੀ, ਦੁੱਗ ਦੇ ਦੰਦ ਹਜੇ ਚੱਕਣ ਲੱਗੀ ਆ ਮਾੜੇ ਮਾੜੇ।
ਹੂੰ
ਚਾਲੀ ਇੱਕ ਸੌ ਵੀਹ ਦੀ ਆਪ ਆ, ਹੈਮਰ ਸੈਕਸ ਦੇ ਲੱਗਿਆ ਵਾ।
ਹੂੰ
ਤੇ ਹਜੇ ਇਹਦੇ ਮੇਰੇ ਹਿਸਾਬ ਨਾਲ ਬਾਈ ਇਹ ਹਫਤਾ ਦਸ ਦਿਨ ਖੁੱਲੇ ਲੈ ਜੂ, ਬੜੇ ਆਰਾਮਦਾਰੀ ਦਾ ਤੀਹ ਲੀਟਰ ਤੋਂ ਉੱਪਰ ਉੱਪਰ ਵੱਛੀ ਦੁੱਧ ਦੇ ਦੂਗੀ।
ਹੂੰ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, ਇਕੱਲੀ ਛੋੜ ਕਰਨੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਖੋਲੀ ਬਾਈ। ਇੱਕ ਪਚਾਸੀ ਦੱਸੋ, ਪਹਿਲਣ ਦੋ ਦੰਦ, ਹਜੇ ਹਫਤਾ ਲੈਂਦੀ ਹੈ ਸੂਣ ਚ। ਹਵਾਨੇ ਦੀ ਸਟਾਰਟਿੰਗ ਬੜੀ ਚੰਗੀ, ਉੱਤੋਂ ਮੁੱਢ ਚੋਂ ਸ਼ੁਰੂਆਤ ਹੁੰਦੀ ਹੈ। ਫੇਸ ਤੁਸੀਂ ਇਹਦਾ ਦੇਖ ਸਕਦੇ ਹੋ, ਚਮਕ ਚੰਗੀ ਹੈ। ਹਵਾਨਾ ਦੇਖੋ ਕਰਮ ਵਾਲੀ ਦਾ। ਸੋ ਹਜੇ ਹਫਤਾ ਲਊਗੀ ਦੋਸਤੋ, ਪਹਿਲਣ ਦੋ ਦੰਦ ਵੈੜ। ਖੜਨੀ ਇਹਦੀ ਤੁਸੀਂ ਦੇਖ ਸਕਦੇ ਹੋ, ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ ਦਿਸਦਾ। ਮੋੜ ਲਈ ਬਾਈ। ਦੋਨਾਂ ਸਾਈਡ ਤੋਂ ਤੁਸੀਂ ਇਹਦਾ ਥਣ ਹਵਾਨਾ ਦੇਖ ਲਓ। ਤਿੰਨ ਨੰਬਰ ਤੇ ਦਿਖਾ ਰਹੇ ਹਾਂ ਤੁਹਾਨੂੰ। ਇਹਦਾ ਰੇਟ ਇੱਕ ਲੱਖ ਤੇ ਪਚਾਸੀ ਹਜ਼ਾਰ ਹੈ। ਇਹ ਤੋਂ ਅੱਗੇ ਇੱਕ ਸੂਈ ਸਵਾਈ ਵੈੜ ਕਾਲੇ ਚੌਥੇ ਨੰਬਰ ਤੇ ਬਾਈ ਜਿਹੜੀ,
ਇਹ ਵੀ ਵੀਰੇ ਪਲੂਣ ਵੱਛੀ, ਦੋ ਦੰਦ ਆ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਾਈ ਆਹ ਵੇਖੋ, ਕੱਲ ਆਥਣ ਦੀ ਇਹ ਸੂਈ ਵੀ ਆ, ਸਾਫ਼ ਕਲੀਅਰ ਐਨ ਤਿੱਪ ਤਿੱਪ।
ਠੀਕ ਹੈ,
ਆਪਾਂ ਜਿੰਨੀ ਪਲੂਣ ਦੀ ਚਵਾਈ ਕਰਦੇ ਆ ਓਨੀ ਨਿਖਰਦੀ ਆ।
ਹੂੰ ਠੀਕ ਹੈ,
ਬੜੇ ਆਰਾਮਦਾਰੀ ਦਾ ਘੱਟ ਤੋਂ ਘੱਟ ਦੁੱਧ ਦਿੱਤਾ ਵੱਛੀ ਨੇ, ਤੇਤੀ ਚੌਂਤੀ ਕਿਲੋ ਦੁੱਧ ਦੇ ਦੂ
ਠੀਕ ਹੈ। ਬੱਚਾ ਇਹਦੇ ਨਾਲ ਵੱਛੀ ਹੈ।
ਵੱਛੀ ਵੀਰੇ।
ਇਹਦਾ ਰੇਟ ਕੀ ਰਹਿਣਾ ਕਾਲੇ?
ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, ਇਹ ਢਾਈ ਲੱਖ ਰੁਪਏ ਦੀ ਵੱਛੀ ਦੇ ਦਾ।
ਖੋਲੀ ਬਾਈ। ਦੱਸੋ, ਢਾਈ ਲੱਖ ਚ ਪਹਿਲਣ ਦੋ ਦੰਦ ਤੇ ਨਾਲ ਇਹਦੇ ਵੱਛੀ ਵੀ ਹੈ। ਉਹ ਗੱਲ ਜ਼ਰੂਰ ਐਡ ਕਰ ਲਿਓ, ਕਿਉਂਕਿ ਚੰਗੀ ਗਾਂ ਦੀ ਵੱਛੀ ਦੀ ਕੀਮਤ ਜੰਮਦੀ ਦੀ ਚੰਗੀ ਹੁੰਦੀ ਹੈ। ਹਵਾਨਾ ਇਹਦਾ ਵੀ ਦੋਸਤੋ ਬਹੁਤ ਸੋਹਣਾ, ਖੁੱਚਾਂ ਤੋਂ ਗਿੱਠ ਉੱਚਾ ਤੇ ਮੁੱਢ ਚੋਂ ਪੂਰਾ ਭਰਿਆ ਹੋਇਆ ਹੈ।
ਪਰਫੈਕਟ ਜਿਹਨੂੰ ਅਸਲ ਕਹਿ ਦਈਏ ਨਵੀਂ ਜਨਰੇਸ਼ਨ ਦੇ ਉਹ ਜਾਨਵਰ ਆ ਇਹ।
ਹੂੰ
ਚੱਲ ਪੁੱਤ, ਇਹ ਤੁਰਨਾ ਨਹੀਂ ਆਉਂਦਾ ਅੱਜ।
ਸੋ ਇਹਨੇ ਵੱਛੀ ਨੂੰ ਜਨਮ ਦਿੱਤਾ ਦੋਸਤੋ। ਤੁਰੂ ਤਾਂ ਧਲਿਆਰੇ ਨਾਲ ਔਖਾ ਹੀ, ਪਰ
ਚੱਲ ਪੁੱਤ ਚੱਲ, ਦੂਜੂ ਪਾ ਲੈ ਰੱਸਾ।
ਬਾ ਇੱਥੇ ਰੋਕ ਲਾ ਭਾਵੇਂ। ਸੋ ਹੁਣ ਦੋਸਤੋ ਦੇਖੋ ਵੈੜ ਨੂੰ, ਢਾਈ ਲੱਖ ਰੁਪਏ ਦਾ ਰੇਟ ਹੈ। ਇਹਦੀ ਵੱਛੀ ਕਿਹੜੀ ਕਾਲੇ ਨੇ?
ਇਹਦੀ ਵੱਛੀ ਵੀਰੇ ਉਹ ਬੈਠੀ ਆ ਮਗਰਲੇ ਪਾਸੇ।
ਠੀਕ ਹੈ, ਸੋ ਇਹਦੀ ਵੱਛੀ ਵੀ ਤੁਹਾਨੂੰ ਦਿਖਾ ਦਾਂ।
ਇਹਨੂੰ ਐਂ ਘੁਮਾ, ਐਂ ਘੁਮਾ,
ਥਣ ਬਿਲਕੁਲ ਥੱਲੇ ਨੂੰ ਸਿੱਧੇ, ਹਵਾਨਾ ਮੁੱਢ ਚੋਂ ਚੌੜਾ।
ਪਰ ਇਹਨੂੰ ਹੋ ਗਿਆ ਐਂ ਦੱਸ, ਦਿਖਾਈ ਦੀ ਵੀ ਹੁੰਦੀ ਆ ਪੁੱਤ।
ਤੇ ਦੇਖੋ ਇਹਦਾ ਫੇਸ। ਲੈ ਚੱਲ ਬਈ ਅੱਗੇ।
ਸਿੱਧੀ ਤੋਰ ਦੇ, ਸਿੱਧੀ ਸਿੱਧੀ ਤੋਰ।
ਬਹੁਤ ਸੋਹਣੀ ਤਿਆਰ ਹੋਈ ਵੀ ਵੈੜ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਕੱਲ੍ਹ ਦੀ, ਇਹਦੇ ਨਾਲ ਵੱਛੀ ਇਹ ਬੈਠੀ ਹੈ। ਇਹ ਤੋਂ ਬਾਅਦ 'ਚ ਫੇਰ ਇੱਕ ਵੈੜ ਤੁਹਾਨੂੰ ਦਿਖਾਉਣੇ ਆ ਪੰਜ ਨੰਬਰ ਦੇ ਉੱਤੇ। ਕਾਲੇ ਪੰਜ ਨੰਬਰ ਵਾਲੀ ਵੈੜ ਬਈ।
ਜਗਜੀਤ ਵੀਰੇ, ਇਹ ਕੱਲ੍ਹ ਸਵੇਰੇ ਉਹ ਸੂਈ ਆ, ਇਹਨੇ ਉਹ ਵੱਛੀ ਦਿੱਤੀ ਆ।
ਹੂੰ ਜਿਹੜੀ ਆ ਵਾਈਟ ਬੈਠੀ।
ਹਾਂ, ਵਾਈਟ ਵਾਲੀ।
ਠੀਕ ਹੈ। ਅੱਛਾ ਬਾਈ, ਇਹ ਸੂਆ ਇਹਦਾ ਕਿੰਨਾ?
ਦੂਜਾ ਸੂਆ ਬਾਈ, ਓਰੀਜਨਲ ਇਹ ਛੇ ਦੰਦ ਹਜੇ ਜਵਾਨੀ ਵਾਲੇ ਕੰਨੀਆਂ ਇਹਦੀਆਂ ਖੜੀਆਂ।
ਠੀਕ ਹੈ।
ਬੜੀ ਆਰਾਮਦਾਰੀ ਦਾ, ਘੱਟ ਤੋਂ ਘੱਟ ਵੀ ਜਿਹੜਾ ਮਰਜ਼ੀ ਭਰਾ ਲੈ ਜੇ, ਪੰਤਾਲੀ ਕਿਲੋ ਦੁੱਧ ਦੀ ਇਹਦੀ ਘੱਟ ਤੋਂ ਘੱਟ ਵੀ ਐਵਰੇਜ ਨਿਕਲਣੀ ਹੈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਾਈ ਫੋਨ ਤੇ ਕਰਾਂਗੇ।
ਖੋਲੀ ਬਈ। ਦੋਸਤੋ ਰੇਟ ਫੋਨ ਤੇ ਹੈ। ਵੱਛੀ ਜਿੰਨੀ ਸੋਹਣੀ ਇਹ ਆਪ ਆ, ਉਨੀ ਸੋਹਣੀ ਇਹਦੇ ਨਾਲ ਵੱਛੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਵਾਈਟ ਫੇਸ ਵਾਲੀ ਇਹ ਆਪ ਹੈ ਤੇ ਇਦਾਂ ਦਾ ਹੀ ਬੱਚਾ।
ਇਹ ਐਮ ਚਾਰ ਸੀਮਨ ਆ ਕੋਈ ਜਗਜੀਤ ਵੀਰੇ, ਉਹਦੀ ਆਪ ਆ।
ਹੂੰ
ਇਹ ਹੰਟਰ ਸੀਮਨ ਦਾ ਇਹਨੇ ਬੱਚਾ ਦਿੱਤਾ ਲక్ష్ਮੀ ਡੇਅਰੀ ਫਾਰਮ ਵਾਲੇ ਦਾ।
ਠੀਕ ਹੈ।
ਤੇ ਕੁਆਲਿਟੀ ਤੁਸੀਂ ਆਪ ਵੇਖ ਲਓ ਵੀ ਇਦਾਂ ਦੀ ਜਾਨਵਰ ਦੀ ਕਿੱਦਾਂ ਦੀ ਹੈ, ਕਿਹੋ ਜਿਹਾ ਇਹ ਜਾਨਵਰ ਆ ਤੇ ਕਿਹੋ ਜਿਹੇ ਦੇ ਮਿਲਕ ਵੇਨਸ ਤਾਂ ਹਜੇ ਮੰਨ ਕੇ ਚਲੋ ਸਵੈਲਿੰਗ ਦੇ ਵਿੱਚ ਆ।
ਹੂੰ
ਪਰਫੈਕਟ ਜਾਨਵਰ ਆ, ਜਿੱਦਾਂ ਦਾ ਵੀ ਬੰਦਾ ਲੈ ਕੇ ਜਾਊਗਾ ਕੇਅਰ ਕਰ ਲੇ, ਜਿੱਦਾਂ ਦੇ ਮਰਜ਼ੀ ਬੱਚੇ ਲੈ ਲੇ, ਦੁੱਧ ਲੈ ਲੇ, ਗਾਂ ਬਰੀਡ ਸੁਧਾਰ ਲੇ, ਬੱਚੇ ਦਾ ਤਾਂ ਕੋਈ ਮੁੱਲ ਹੀ ਨਹੀਂ ਜਿਹੜਾ ਇਹਨੇ ਦਿੱਤਾ ਵਾ।
ਸਹੀ। ਉਹ ਸੋ ਵੱਛੀ ਦੇਖਿਓ ਇਹਦੀ,
ਪਰ ਪਤਾ
ਬਿਲਕੁਲ ਤਾਜ਼ੀ ਸੂਈ ਤੇ ਬੱਚਾ ਵੀ ਤੁਸੀਂ ਦੇਖੋ ਕਰਮ ਵਾਲੀ ਦਾ।
ਬੈਠ ਤੇ ਵੀ ਇੱਕ ਵਾਰੀ ਦੁਬਾਰੇ ਕੈਮਰਾ ਮਾਰ ਦੋ।
ਮੋੜ ਲਵੇ, ਲੈ ਚੱਲਿਓ ਤੁਹਾਨੂੰ। ਫੁੱਲ ਹਾਈਟ ਹੈ, ਫੁੱਲ ਲੰਬਾਈ ਹੈ, ਬਾਕੀ ਬਰੀਕ ਹੈ ਵੈੜ, ਕਿਤੇ ਵੀ ਕੋਈ ਮੋਟਾ ਮਾਸ ਨਹੀਂ।
ਮਿਲਕ ਵੇਨਸ ਦੇਖੋ ਤੁਸੀਂ, ਅਜੇ ਤਾਂ ਸਵੈਲਿੰਗ ਦੇ ਵਿੱਚ ਆ, ਜਦੋਂ ਨੂੰ ਤਿਆਰ ਹੋਣਾ ਉਦੋਂ ਇੱਕ ਮਹੀਨੇ ਨੂੰ ਪੀਕ ਫੜਨਾ, ਫਿਰ ਦੱਸੂ ਆਪਦੀ ਕੁਆਲਿਟੀ।
ਹਵਾਨਾ ਕੱਟ ਵਾਲਾ ਹੋਊਗਾ, ਥੱਲੇ ਥੋੜੀ ਭਲੂਣ ਆ, ਉੱਤੋਂ ਇਹਨੇ ਵਿਖਾਉਣਾ ਸ਼ੁਰੂ ਕਰਤਾ ਕੱਟ। ਤੋ ਬਹੁਤ ਸੋਹਣੀ ਵੈੜ ਆ ਦੋਸਤੋ, ਇਹ ਤੁਹਾਨੂੰ ਪੰਜ ਨੰਬਰ ਤੇ ਦਿਖਾ ਰਹੇ ਹਾਂ। ਨਾੜਾਂ ਦੀ ਗੱਲ ਕੀਤੀ ਸੀ ਤੇ ਹਵਾਨੇ ਦੇ ਉੱਤੇ ਤੁਸੀਂ ਨਾੜਾਂ ਵੀ ਦੇਖਿਓ। ਇਹ ਤੋਂ ਅੱਗੇ ਇੱਕ ਬਿਲਕੁਲ ਹੀ ਤਾਜ਼ੀ ਸੂਈ ਵੈੜ ਤੁਹਾਨੂੰ ਦਿਖਾਉਂਦੇ ਹਾਂ। ਕਾਲੇ ਭਾਈ, ਇਹ ਕਦੋਂ ਕੁ ਸੂਈ ਹੈ? ਕਹਿੰਦੇ
ਜਗਜੀਤ ਵੀਰੇ, ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ, ਤਿੰਨ ਚਾਰ ਕਿਲੋ ਦੁੱਧ ਚੋਇਆ, ਦੋ ਕਿਲੋ ਵੱਛੀ ਨੂੰ ਪਿਆਤਾ, ਇਹਨੇ ਵੀ ਵੱਛੀ ਦਿੱਤੀ ਆ, ਜੇਰ ਵਾਲੀ ਇਹਨੂੰ ਦਵਾਈ ਦਿੱਤੀ ਆ, ਤੇ ਜੇਰ ਦੀ ਆਪਾਂ ਤਸੱਲੀ ਵੀ ਦੇ ਦਾਂਗੇ।
ਹੂੰ
ਦੋ ਘੰਟੇ ਸਵਾ ਘੰਟੇ ਤੋਂ ਬੈਠਣ ਨਹੀਂ ਦਿੱਤੀ ਹਜੇ ਵੀਡੀਓ ਕਰਕੇ, ਬੈਠਣ ਸਾਰ ਇਹਦੀ ਜੇਰ ਬਾਹਰ ਹੋਊ।
ਹੂੰ ਠੀਕ
ਜੇ ਫਾਰ ਉਹਦਾ ਇਹਨੇ ਬਾਈ ਵੱਛੀ ਦਿੱਤੀ ਆ ਵਰਲਡ ਵਾਈਡ ਸਾਇਰ ਦੀ, ਆਪਦੀ ਪੀੜ੍ਹੀ ਇਹਦੀ ਗਾਂ ਦੀ ਪੀੜ੍ਹੀ, ਇਹਨੇ ਪਲੂਨ ਨੇ ਇਕਤਾਲੀ ਕਿਲੋ ਦੁੱਧ ਦਿੱਤਾ ਨਾ ਪੁੱਤਰ, ਜਿਹੜਾ ਮਾਲਕ ਨੇ ਮੈਨੂੰ ਦੱਸਿਆ।
ਠੀਕ ਹੂੰ ਠੀਕ ਹੈ। ਰੇਟ ਇਹਦਾ ਕੀ ਰਹਿਣਾ ਕਾਲੇ?
ਰੇਟ ਜਗਜੀਤ ਵੀਰੇ ਇਹਨਾਂ ਤਿੰਨਾਂ ਚਾਰਾਂ ਵੈੜਾਂ ਦੇ ਵੱਡੇ ਆ ਮੁੱਲ ਆ, ਇਹਨਾਂ ਦੇ ਫੋਨ ਤੇ ਕਰਾਂਗੇ।
ਖੋਲੀ ਬਈ। ਸੋ ਦੋਸਤੋ ਵੱਡੀ ਵੈੜ ਤੇ ਕੀਮਤ ਬਿਨਾਂ ਸ਼ੱਕ ਵੱਡੇ ਪਸ਼ੂ ਦੀ ਜਿੰਨਾ ਚੰਗਾ ਹੋਊਗਾ ਉਸੇ ਹਿਸਾਬ ਤੇ ਰੇਟ ਹੁੰਦਾ। ਵੱਛੀ ਇਹਦੇ ਨਾਲ ਜੇ ਫਾਰੋ ਦੀ, ਤੁਸੀਂ ਸਾਹਮਣੇ ਵੱਛੀ ਦੇਖ ਸਕਦੇ ਹੋ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੀ ਰਹਿਣਾ, ਬਾਕੀ ਕੁਛ ਦੁੱਧ ਚੋਇਆ ਥੋੜਾ ਬਹੁਤ, ਜੇਰ ਹਜੇ ਦੀ ਪੈਣ ਵਾਲੀ ਹੈ। ਢਾਂਚਾ ਪੇਟ ਦਾ ਸਾਈਜ਼ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲੈਣਾ। ਫੁੱਲ ਹਾਈਟ ਹੈ, ਫੁੱਲ ਲੰਬਾਈ ਹੈ, ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਹੁਣੇ ਹੀ ਦਿਸਦੀਆਂ। ਬਾਕੀ ਹਜੇ ਜਿਵੇਂ ਜਿਵੇਂ ਪਸ਼ੂ ਦੁੱਧ ਤੇ ਆਉਂਦਾ ਹਵਾਨਾ ਪੂਰਾ ਟਾਈਟ ਕਰੂਗਾ ਤਾਂ ਹੋਰ ਨਿਖਰ ਕੇ ਹਵਾਨਾ ਸਾਹਮਣੇ ਆਉਂਦਾ। ਤੋ ਜੇਰ ਇਹਦੀ ਹਜੇ ਪੈਣ ਵਾਲੀ ਹੈ, ਪਰ ਨਰੋਈ ਹੈ, ਸੰਭੀ ਹੋਈ ਵੈੜ ਹੈ, ਇਹਦੀ ਜੇਰ ਅੜਦੀ ਨਹੀਂ। ਲੈ ਚੱਲ ਬਾਈ।
ਸੋ ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ, ਬਹੁਤ ਵੱਡੀ ਵਹਿੜ ਆ। ਰੇਟ ਫੋਨ ਤੇ ਆ ਕਿਉਂਕਿ ਜ਼ਿਆਦਾ ਵੱਡੀਆਂ ਵਹਿੜਾਂ ਤੇ ਜ਼ਿਆਦਾ ਚੰਗੀ ਕੀਮਤ ਦੀਆਂ। ਸੋ ਵੱਛੀ ਇਹਦੀ ਸਾਹਮਣੇ ਜਿਹੜੀ ਹੁਣੇ ਬੈਠੀ ਆ ਉਹ ਵੱਛੀ ਹੈ। ਇਹ ਤੋਂ ਅੱਗੇ ਵੀ ਦੱਸੋ ਵਹਿੜ ਇੱਕ ਬੜੀ ਕਮਾਲ ਦੀ ਤਿਆਰ ਹੋਈ ਤੁਹਾਨੂੰ ਦਿਖਾਉਣਾ। ਕਾਲੇ ਬਾਈ, ਕੀ ਡਿਟੇਲ ਹੈ ਇਸ ਵਹਿੜ?
ਜਗਜੀਤ ਵੀਰੇ, ਦੂਜਾ ਸੂਆ ਵੱਛੀ ਆ, ਪਾਈਪਰ ਦੀ ਖੋਦਾ, ਅਰਮਾਡਾ ਇਹਦੇ ਲੱਗਿਆ, ਵੱਛਾ ਵੱਛੀ ਚਲੋ ਅਗਲੇ ਦੇ ਮੁਕੱਦਰ ਆ।
ਹੂੰ
ਇਹ ਵੀ ਬੜੇ ਆਰਾਮਦਾਰੀ ਦਾ ਦੁੱਧ ਹੈ, ਇੱਕ ਪੰਜਾਹ ਲੀਟਰ ਗਾਂ ਖੁੱਲਾ ਡੁੱਲਾ ਦੇ।
ਠੀਕ ਹੈ,
ਜਿਹੜੇ ਹਿਸਾਬ ਨਾਲ ਇਹਦੀ ਬਣਤਰ ਆ, ਇਹਦੀ ਮੰਨ ਕੇ ਚਲੋ ਸਟਰਕਚਰ ਆ, ਇਹਦੀ ਅਡਰ ਦੀ ਕੁਆਲਿਟੀ ਆ, ਜਦੋਂ ਨੂੰ ਤਿਆਰ ਹੋਣਾ ਇਹਨੇ ਆਪਦਾ ਪੀਕ ਫੜਨਾ। ਚੌੜਾਈ ਵੇਖੋ ਵੱਡੇ ਗਾਂ ਦੀ ਕਿੰਨੀ ਵਧੀਆ ਲੱਗੀ ਆ। ਤੇ ਗਾਂ ਬੱਚੇ ਜਿੱਦਾਂ ਦੇ ਵੀ ਲੈਣੇ ਆ, ਬਹੁਤ ਜ਼ਿਆਦਾ ਏ ਕਲਾਸ ਜਾਨਵਰ ਆ।
ਸਹੀ ਠੀਕ ਹੈ। ਇਹ ਕਿੰਨੇ ਦਿਨ ਲੈ ਸਕਦੀ ਹੈ?
ਮੇਰੇ ਹਿਸਾਬ ਨਾਲ ਬਾਈ ਇਹ ਹਫਤੇ ਦੇ ਵਿੱਚ ਤਿਆਰ ਹੋ ਜੂ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ।
ਖੋਲੀ ਬਈ। ਦੋਸਤੋ ਇਹਦੀ ਚੌੜਾਈ ਆਮ ਗਾਵਾਂ ਨਾਲੋਂ ਵੱਧ ਦਿਸੂਗੀ ਤੁਹਾਨੂੰ ਢਾਂਚੇ ਦੀ। ਉੱਤੋਂ ਪੁੜਿਆਂ ਦੀ ਚੌੜਾਈ ਤੁਸੀਂ ਦੇਖੋ ਤੇ ਹਵਾਨਾ ਵੀ ਦੇਖੋ ਕਰਮਾਂ ਵਾਲੀ ਦਾ। ਵੈਸੇ ਤਾਂ ਇਹ ਗੱਲ ਹਰੇਕ ਵੀਡੀਓ ਜ਼ਿਕਰ ਕਰਦੀ ਤੇ ਇੱਥੇ ਤੁਹਾਨੂੰ ਖੁੱਚਾਂ ਤੋਂ ਉੱਤੇ ਜਿਹੜੇ ਹਵਾਨੇ ਹੁੰਦੇ ਆ ਕੰਪੈਕਟ ਆਰਡਰ, ਉਹ ਹੀ ਦੇਖਣ ਨੂੰ ਮਿਲਣਗੇ। ਇਹ ਗਾਂ ਦਾ ਵੀ ਹਵਾਨਾ ਦੇਖਿਓ, ਸਾਰਾ ਦੁੱਧ ਨਾਲ ਭਰਿਆ ਪਿਆ। ਲੱਤਾਂ ਖੋਲ ਕੇ ਤੁਰੂਗੀ, ਪਿਛਲੀਆਂ ਲੱਤਾਂ ਅਗਲੀਆਂ ਨਾਲੋਂ ਦੂਰੀ ਦੇ ਉੱਤੇ ਬਾਹਰ ਨੂੰ ਰੱਖੂਗੀ।
ਮੇਨ ਜਿਹੜੀ ਬਾਈ ਆਪਾਂ ਨਸਲ 'ਚ ਗੱਲ ਕਰ ਦਿੰਦੇ ਆ, ਕਿਸੇ ਵੀ ਗਾਂ ਦੀ ਦੇਖ ਲਓ, ਟੌਪ ਲਾਈਨ ਦੇ ਵਿੱਚ ਦਿੱਕਤ ਨਾ ਹੋਊਗੀ।
ਹੂੰ
ਧੁਰ ਤੋਂ ਲੈ ਕੇ ਧੁਰ ਤੱਕ ਅਡਰ ਦੀ ਕੁਆਲਿਟੀ ਗਿੱਠ ਅੱਗੇ ਨੂੰ ਪੈਂਦੀ ਆ। ਜਦੋਂ ਨੂੰ ਤਿਆਰ ਹੋਣਾ, ਪੀਕ ਫੜਨਾ, ਆਪ ਗਾਂ ਨੇ ਸੂ ਕੇ ਆਪਦੇ ਸਹੀ ਸਟਰਕਚਰ 'ਚ ਆਉਣਾ, ਉਦੋਂ ਕਹਾਣੀਆਂ ਗੱਲਾਂ ਕੁਝ ਹੋਰ ਹੋਣਗੀਆਂ ਮੈਡਮ।
ਹੂੰ ਸਹੀ ਹੈ, ਕਮਾਲ ਹੀ ਬਈ। ਸੋ ਬਹੁਤ ਸੋਹਣੀ ਵੈੜ ਦੋਸਤੋ ਇਹ ਤੁਹਾਨੂੰ ਦਿਖਾ ਰਹੇ ਹਾਂ। ਅੰਦਰ ਬੱਧੀਆਂ ਗਾਵਾਂ ਚੋਂ ਸੈਕਿੰਡ ਲਾਸਟ ਹੈ। ਰੇਟ ਇਹਨਾਂ ਗਾਵਾਂ ਦੇ ਫੋਨ ਦੇ ਉੱਤੇ ਹੈ ਕਿਉਂਕਿ ਜ਼ਿਆਦਾ ਦੁੱਧ ਵਾਲੀਆਂ ਜ਼ਿਆਦਾ ਕੀਮਤ ਦੀਆਂ ਗਾਵਾਂ ਹੈ। ਇਹਨਾਂ ਦੇ ਲਈ ਤੁਹਾਨੂੰ ਕਾਲ ਕਰਨੀ ਪਊ, ਬਾਕੀ ਆ ਕੇ ਤੁਸੀਂ ਦੇਖਣਾ ਹੋਊਗਾ ਪਸ਼ੂ ਨੂੰ।
ਚੱਲ ਬੇਟਾ ਚੱਲ ਮੇਰਾ ਪੁੱਤ।
ਸੋ ਹਵਾਨਾ ਦੇਖੋ ਕਰਮ ਵਾਲੀ ਦਾ। ਇਸ ਗਰੁੱਪ ਦੇ ਵਿੱਚੋਂ ਸਭ ਤੋਂ ਸਿਰ ਕੱਢਵੀਂ ਵੈੜ ਲਾਸਟ ਤੇ ਤੋਰਾਂਗੇ। ਕਾਲੇ ਭਾਈ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਜਗਜੀਤ ਵੀਰੇ, ਪਲੂਣ ਵੱਛੀ ਆ, ਦੁੱਗ ਦੇ ਨੇ ਦੰਦ ਕੰਪਲੀਟ ਕਰ ਲਏ, ਚੌਕ ਦਾ ਨੇ ਇੱਕ ਪਾਸੇ ਇੰਨਾ ਕੁ ਚੱਕ ਲਿਆ, ਆਪਾਂ ਚੌਗੀ ਕਹਿ ਕੇ ਦੇਵਾਂਗੇ।
ਹੂੰ ਹੂੰ ਠੀਕ ਹੈ।
ਮੰਨ ਕੇ ਚੱਲ ਗਏ ਇਦਾਂ ਦਾ ਜਾਨਵਰ ਆ ਰੋਜ਼ ਨਹੀਂ ਮਿਲਦਾ।
ਹੂੰ
ਪੈਸੇ ਆਪਾਂ ਵੀ ਜਿੰਨੇ ਬੰਦੇ ਆਪਣੇ ਇਸ ਕਿੱਤੇ ਵਾਲੇ ਉਹਨਾਂ ਨੂੰ ਪਤਾ ਵੀ ਵੀ ਇਹ ਕਾਲੇ ਨੇ ਮੁੱਲ ਲਾਇਆ, ਪੂਰਾ ਹੀ ਲਾਇਆਗਾ।
ਹੂੰ
ਜਿਵੇਂ ਮੰਨ ਕੇ ਚੱਲ ਇਹਦੀ ਕੀਮਤ ਇਹਦੀ ਕਦਰ ਕਰਕੇ ਆਪਾਂ ਲਈ ਆ, ਤੇ ਕੋਈ ਕਦਰ ਕਰਨ ਵਾਲਾ ਹੀ ਆਪਾਂ ਨੂੰ ਪਰਮਾਤਮਾ ਦੀ ਕਿਰਪਾ ਨਾਲ ਮੂਹਰੇ ਮਿਲ ਜੇ ਉਹਦੇ ਜਾ।
ਹੂੰ ਹੂੰ
ਬਹੁਤ ਜ਼ਿਆਦਾ ਜਿੰਨੀ ਇਹਦੀ ਕੁਆਲਿਟੀ ਆਮ ਗਾਂ ਨੇ ਦੋ ਸੂਇਆਂ 'ਚ ਪੂਰੀ ਕਰਨੀ ਹੈ ਘਾਟ, ਇਹ ਇੱਕ ਦਿਨ ਇੱਕ ਸੂਏ 'ਚ ਘਰ ਪੂਰਾ ਕਰ ਦੂ ਮਾਲਕ ਨੂੰ ਰਾਜੀ ਬਾਜੀ ਤੇ ਉਮਰ ਲਾ।
ਹੂੰ ਕਿੰਨੇ ਕੁ ਦਿਨ ਲੈ ਸਕਦੇ?
ਦਿਨ ਬਾਈ ਇਹਦੇ ਮੰਨ ਕੇ ਚੱਲੋ ਹਜੇ ਛੇ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ, ਤੇ ਉੱਪਰ ਇਹ ਕਿੰਨੇ ਲੈ ਦੋ ਚਾਰ ਦਿਨ ਤੋਰ ਪੁੱਤਰ।
ਠੀਕ ਹੈ, ਓਕੇ। ਖੋਲਿਓ ਦੋਸਤੋ ਵੈੜ ਦੇਖਿਓ, ਭੁੱਖ ਲਊਗੀ ਦੇਖ ਕੇ, ਸਟਰਕਚਰ ਦੇਖ ਕੇ, ਲੱਤਾਂ ਦੀ ਬਣਾਵਟ। ਜਦੋਂ ਬਾਹਰ ਠੱਲਾਂਗੇ ਤੋਰਾਂਗੇ ਉਦੋਂ ਖੜਨੀ ਦੇਖਿਓ ਤੁਸੀਂ, ਜਿਵੇਂ ਮੇਲੇ 'ਚ ਖੜੀ ਵੈੜ ਕੋਈ ਖੜਦੀ ਹੈ ਇਸ ਤਰ੍ਹਾਂ ਖੜੂਗੀ ਇਹ। ਸੋ ਪਹਿਲਣ ਦੋ ਦੰਦ ਕੰਪਲੀਟ ਚੌਕ ਵਾਲਾ ਚੱਕ ਰਹੀ ਹੈ ਵੈੜ।
ਆਜਾ ਬੇਟਾ ਆ
ਢਾਂਚਾ ਦੇਖਿਓ ਕਰਮ ਵਾਲੀ ਦਾ, ਵਜਨ ਦੇਖੋ ਉਮਰ ਦੇ ਹਿਸਾਬ ਤੇ ਵੈੜ ਦਾ। ਬਾਡੀ weight H F ਦੇ ਵਿੱਚ ਬਹੁਤ ਮੈਟਰ ਕਰਦਾ ਦੋਸਤੋ। ਚੰਗੇ
ਅੱਠ ਕੁਆਂਟਲ ਬਾਡੀ weight ਹੋਊ ਬਾਈ ਮੇਰੇ ਮੁਤਾਬਿਕ ਇਹਦਾ।
ਠੀਕ ਹੈ।
ਤੇ ਹਾਈਟ ਦੇਖ ਲਿਓ ਤੁਸੀਂ ਵੀ ਕਿਤੇ ਆਲਾ ਦਰਜੇ ਦਾ ਜਾਨਵਰ ਆ।
ਹੂੰ
ਛੇਤੀ ਆਪਾਂ ਕਹਿ ਦਿੰਨੇ ਆ, ਬਹੁਤ ਸਦੀਆਂ ਮੰਨ ਕੇ ਚੱਲ, ਛੇਤੀ ਨਹੀਂ ਜਾਨਵਰ ਇਦਾਂ ਦਾ ਤਿਆਰ ਹੁੰਦਾ, ਨਾ ਕੋਈ ਛੇਤੀ ਵੇਚਦਾ ਵਾ।
ਸਹੀ ਹੈ। ਸੋ ਦੇਖੋ ਇਹਦੀ ਖੜਨੀ
ਸਿੱਧਾ ਹੋ ਪੁੱਤਰ,
ਇਸ ਤਰੀਕੇ ਨਾਲ ਦੋਸਤੋ, ਵੇਖੋ ਖੜਦੀ ਇਹ। ਬਹੁਤ ਸੋਹਣਾ ਹਵਾਨਾ ਅੱਗੋਂ ਵੀ ਤੇ ਪਿਛਾਂਹ ਹਜੇ ਢਿੱਲ ਫੁੱਲ ਪਈ ਹੈ, ਹਜੇ ਇਹਨੇ ਲੈਣਾ ਟਾਈਮ ਸੂਣ ਦੇ ਵਿੱਚ ਹਫਤੇ ਵਾਂਗੂ।
ਸਿੱਧਾ ਹੋ ਪੁੱਤਰ,
ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਤੀਹ ਤਰੀਕ ਨੂੰ ਇਹ ਵੀਡੀਓ ਬਣ ਰਹੀ ਹੈ। ਲਿਆ ਬਾਈ ਘੁਮਾ ਲਾ ਵਾਪਸ।
ਚੱਲ ਬੇਟਾ,
ਹਵਾਨਾ ਫਿਟਿੰਗ ਵਾਲਾ ਰੱਖੂਗੀ, ਥਣ ਬਿਲਕੁਲ ਥੱਲੇ ਨੂੰ ਸਿੱਧੇ ਆ।
ਹੌਲੀ ਹੌਲੀ ਹੌਲੀ, ਪਿਆਰ ਨਾਲ, ਪਿਆਰ ਪਿਆਰ ਨਾਲ ਜਾਣ ਦੇ ਪੁੱਤਰ। ਚੱਲ ਬੇਟਾ ਚੱਲ, ਚੱਲ ਮੇਰਾ ਪੁੱਤ, ਚੱਲ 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 ਮੇਰਾ ਪੁੱਤ, ਚੱਲ ਬੇਟਾ, ਚੱਲ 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 ਬੇਟਾ, ਚੱਲ ਬੇਟਾ।
ਹੁਣ ਦੋਸਤੋ ਜਿੱਥੇ ਖੜ ਜੂਗੀ ਕਰਮ ਵਾਲੀ ਐ ਮੂਰਤਾਂ ਵਾਂਗੂ ਖੜੂਗੀ। ਸੋ ਇਹ ਚੰਗੀ ਕੀਮਤ ਦੀਆਂ ਗਾਵਾਂ ਦੋਸਤੋ, ਵਾਕਈ ਜਿਹੜੇ ਵੀਰ ਵਪਾਰ ਕਰਦੇ ਆ ਉਹਨਾਂ ਨੂੰ ਪਤਾ ਹੈ ਵੀ ਕੀਮਤ ਬਾਈ ਨੇ ਚੰਗੀ ਭਰ ਕੇ ਖਰੀਦੀਆਂ ਇਹ। ਸੋ ਇਹ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਜਿਹੜੀਆਂ ਅੰਦਰ ਬੱਧੀਆਂ ਉਹ ਗਾਵਾਂ ਦਿਖਾਉਣੀਆਂ ਸੀ। ਇੱਕ ਲਾਸਟ ਉੱਤੇ ਗਾਂ ਖੇਲ ਦੇ ਉੱਤੇ ਬੱਧੀ ਵੀ ਹੈ, ਉਹ ਤੁਹਾਨੂੰ ਦਿਖਾ ਦਿੰਨੇ ਆ।
ਜੀ ਬਾਈ, ਇਹ ਮੈਂ ਜਿਵੇਂ ਭਰਾ ਨਾ ਕੋਈ ਮੀਡੀਅਮ ਸਾਈਜ਼ ਦੇ ਬੰਦੇ ਹੁੰਦੇ ਨੇ, ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਤੇ ਜਾਣੀ ਦੁੱਧ ਮੇਰੇ ਹਿਸਾਬ ਨਾਲ ਤੀਹ ਤੀਹ ਇਕੱਤੀ ਕਿਲੋ ਦੁੱਧ ਦੇ ਦੂ ਬਾਈ।
ਹੂੰ ਠੀਕ ਹੈ।
ਤਿਆਰੀ ਬੜੀ ਸੋਹਣੀ ਕਰਨੀ ਆ, ਕੰਪੈਕਟ ਅਡਰ ਬਣਾਊਗੀ, ਵਧੀਆ ਜਾਨਵਰ ਦੇ ਦੂਗੀ, ਜਾਣੀ ਦੁੱਧ ਤੀਹ ਬੱਤੀ ਕਿਲੋ ਇਹ ਆਰਾਮਦਾਰੀ ਦਾ ਦੇ।
ਹੂੰ ਠੀਕ ਹੈ। ਕੱਲ੍ਹ ਇਹ ਰੇਟ ਕੀ ਰਹਿਣਾ
ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਗਾਂ ਦੇ ਦੇ।
ਤੋਰੀ ਬਈ ਇੱਕ ਤੀਹ ਦੀ ਦੋਸਤੋ, ਜਿਹਨੇ ਘੱਟ ਪੇਮੈਂਟ ਲਾਉਣੀ ਹੈ ਤਾਂ ਉਹਦੇ ਵਾਸਤੇ ਗਾਵਾਂ ਥੋੜ੍ਹਾ ਟਾਈਮ ਲੱਗਦਾ। ਜੇ ਕੋਈ ਪੇਮੈਂਟ ਵੱਧ ਇਨਵੈਸਟ ਕਰ ਲੂਗਾ ਤਾਂ ਬਰੀਡ ਤਿਆਰ ਲੈ ਲੂਗਾ, ਤੇ ਨਹੀਂ ਇੱਦਾਂ ਦੀ ਗਾਂ ਤੋਂ ਵੀ ਤੁਸੀਂ ਬਰੀਡ ਬਣਾ ਸਕਦੇ ਹੋ, ਕੋਈ ਡਰ ਨਹੀਂ। ਸੀਮਨ ਚੰਗਾ ਸਿਲੈਕਟ ਕਰਦੇ ਰਹੋ। ਹਵਾਨਾ ਇਹਦਾ ਵੀ ਸੋਹਣਾ, ਚੌੜਾ, ਥਣ ਹੱਥੀਂ ਚੁਆਈ ਵਾਲੇ ਆ। ਦੂਜੀਆਂ ਵੱਡੀਆਂ ਗਾਵਾਂ ਆ ਕੇ ਦੇਖੋਗੇ ਤਾਂ ਹਾਈਟ ਇਹਦੀ ਮੀਡੀਅਮ ਲੱਗੂਗੀ। ਹਵਾਨਾ ਅੱਗੋਂ ਤੇ ਪਿੱਛੋਂ ਚੰਗਾ ਸੋਹਣਾ ਦਿੰਦਾ। ਸੋ ਇੱਕ ਲੱਖ ਤੇ ਤੀਹ ਹਜ਼ਾਰ 'ਚ ਇਹ ਗਾਂ ਤੁਹਾਨੂੰ ਮਿਲ ਜਾਣੀ ਹੈ। ਤੁਸੀਂ ਆ ਕੇ ਦੇਖਿਓ, ਰੇਟ ਦੇ ਹਿਸਾਬ ਤੇ ਗਾਂ ਇਹ ਵੀ ਚੰਗੀ ਸੋਹਣੀ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੱਸੋ ਇਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਸੀ, ਸਾਰੇ ਹੀ ਨਗ ਦਿਖਾਤੇ ਆ, ਤਸੱਲੀ ਕਰ ਲਿਓ ਆ ਕੇ, ਜਿਹੜਾ ਤੁਹਾਨੂੰ ਜੱਚ ਗਿਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਵੀਡੀਓ ਦੇਖਣ ਲਈ।